ਲਓ ਬਈ, ਜੀ ਆਇਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਆਪਣੇ ਕੋਲ ਇੱਕ ਹੋਰ ਵੀਡੀਓ ਜਿਹੜਾ ਜੀ ਘਲਾਇਆ ਗਿਆ ਚੜ੍ਹਦੇ ਪੰਜਾਬ ਤੋਂ, ਢਾਡੀ ਜੱਥਾ ਗੁਰ ਪ੍ਰਤਾਪ ਸਿੰਘ ਪਦਮ। ਇਹ ਢਾਡੀ ਜੱਥਾ ਗੁਰ ਪ੍ਰਤਾਪ ਸਿੰਘ ਪਦਮ, ਇਹਨਾਂ ਦੇ ਆਪਾਂ ਪਹਿਲੇ ਵੀ ਇੱਕ ਦੋ ਵੀਡੀਓ ਵੇਖੇ ਨੇਂ, ਬਲਕਿ ਇਹਨਾਂ ਦੀ ਮੇਲ ਵੀ ਆਈ ਹੋਈ ਸੀ। ਇਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਸੀ, ਇਹਨਾਂ ਦਾ ਇੱਕ ਵੀਡੀਓ ਅਸੀਂ ਵੇਖਿਆ ਸੀ। ਅੱਛਾ। ਤੇ ਉਹਨੂੰ ਇਹਨਾਂ ਨੇ ਬੜਾ ਪਸੰਦ ਕੀਤਾ ਸੀ ਤੇ ਉਹਨਾਂ ਨੇ ਆਖਿਆ ਸੀ ਕਿ ਹੋਰ ਵੀ ਮੇਰੇ ਵੀਡੀਓ ਤੁਸੀਂ ਵੇਖੋ। ਤੇ ਆਪਾਂ ਚਲੋ ਇਹਨਾਂ ਦਾ ਇੱਕ ਆਹ ਵੀਡੀਓ ਆਪਾਂ ਨੂੰ ਘੱਲਿਆ ਐ, 2-3 ਦਿਨ ਪਹਿਲਾਂ ਆਇਆ ਐ ਆਪਣੇ ਕੋਲ, ਤੇ ਇਹ ਵੇਖਨੇ ਆਂ ਕਿ ਇਹਦੇ 'ਚ S+Y+L।
S+Y+L ਇਹ ਆਪਣੇ ਉਹਨਾਂ ਦਾ ਸਿੱਧੂ ਮੂਸੇਵਾਲੇ ਦਾ ਇੱਕ ਸੌਂਗ ਵੀ ਸੀਗਾ।
ਇੱਕ ਸੌਂਗ ਵੀ ਸੀਗਾ।
ਹਾਂ, S+Y+L ਬਿਲਕੁਲ ਹੈ ਸੀ, ਸਹੀ ਤੁਸੀਂ ਪਛਾਣਿਆ, ਸਹੀ ਅੱਪੜੇ ਹੋ। ਓਸੇ ਹੀ ਗਾਣਾ ਜਿਹੜਾ ਏ S+Y+L, ਇਹ ਵੀ ਉਹੀ ਚੀਜ਼ ਐ। ਚਲੋ, ਸਤਲੁਜ ਯਮਨਾ ਲਿੰਕ, I think S+Y+L ਦਾ ਜਿਹੜਾ ਮਤਲਬ। ਅੱਛਾ। ਸਤਲੁਜ ਤੇ ਯਮਨਾ, ਇਹਨਾਂ ਨੂੰ ਲਿੰਕ, ਇੱਕ ਨਹਿਰ ਕੱਢੀ ਗਈ ਸੀ, ਉਹਦਾ ਨਾਂ ਸੀ S+Y+L ਰੱਖਿਆ ਸੀ। ਓਕੇ। ਜਿਹੜੀ ਕਿ ਪੰਜਾਬੀਆਂ ਦੇ ਮਤਲਬ ਉਹਦਾ ਪੰਜਾਬੀਆਂ ਨੇ ਬੜਾ ਵਿਰੋਧ ਕੀਤਾ ਸੀ ਕਿ ਜੀ ਇਹ ਸਾਡਾ ਪਾਣੀ ਜਿਹੜਾ ਚੋਰੀ ਕੀਤਾ ਜਾਣ ਡਿਆ, ਚੋਰੀ ਕਰਨ ਵਾਸਤੇ ਜਿਹੜਾ ਕੀਤਾ ਗਿਆ। ਤੇ ਉਹ ਨਹਿਰ ਜਿਹੜੀ ਇਹ ਕੱਢਣ ਦਾ ਮਤਲਬ ਚੱਲੀ ਨਹੀਂ ਗੀ, ਪੰਜਾਬੀਆਂ ਨੇ ਚੱਲਣ ਨਹੀਂ ਗੀ ਦਿੱਤੀ। ਇਹ S+Y+L ਕੀ ਸੀ, S+Y+L ਦਾ ਸਾਰਾ ਸਿਸਟਮ ਜਿਹੜਾ ਐ ਉਹ I think ਤੁਹਾਨੂੰ ਉਹਦੇ ਉੱਤੇ ਇੱਕ ਵੀਡੀਓ ਆਪਾਂ ਕਰਾਂਗੇ, ਕਿਉਂਕਿ ਇੱਕ ਡਿਟੇਲਡ ਵੀਡੀਓ ਜਿਹੜਾ ਉਹ ਵੀ ਪਿਆ ਐ, ਉਹ ਆਪਾਂ ਵੇਖਾਂਗੇ।
ਸਹੀ ਹੋ ਗਇਆ।
ਚਲੋ ਪਹਿਲੇ ਆਪਾਂ ਇਹਨਾਂ ਦੀ ਗੱਲ ਸੁਣਨੇ ਆਂ।
ਦਿਲ ਰੱਖਿਓ ਥੋੜ੍ਹਾ ਜਿਹਾ ਤਗੜਾ, ਕਈਆਂ ਦੇ ਗਿੱਟੇ ਗੋਡੇ ਲੱਗਣੀ ਆ ਇਹ ਗੱਲ, ਤੇ ਥੋੜ੍ਹਾ ਜਿਹਾ ਹਾਜ਼ਮਾ ਤਗੜਾ ਕਰਕੇ ਰੱਖਿਓ, ਨਾਲ ਦੀ ਨਾਲ ਆਪਾਂ ਚੱਲਦੇ ਜਾਵਾਂਗੇ। ਠੀਕ 10:30 ਵਜੇ ਤੱਕ ਮੈਂ ਸਮਾਪਤੀ ਕਰ ਦੇਣੀ ਆ, ਮੇਰਾ ਸਮਾਂ ਹੋ ਜਾਣਾ ਵਾ। ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਪਿੱਛੇ ਜਿਹੇ ਇੱਕ ਗਾਉਣ ਵਾਲੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਮੈਂ ਉਹਦੇ ਗਾਣਿਆਂ ਨਾਲ ਸਹਿਮਤ ਨਹੀਂ, ਨਾ ਮੈਨੂੰ ਉਹਦੇ ਗਾਣੇ ਚੰਗੇ ਲੱਗਦੇ ਈ ਆ। ਪਰ ਜਦੋਂ ਗੱਲ ਪੰਥ ਦੀ ਕੀਤੀ, ਜਦੋਂ ਗੱਲ ਪੰਜਾਬ ਦੀ ਮਿੱਟੀ ਦੀ ਕੀਤੀ, ਮਰਨ ਤੋਂ ਬਾਅਦ ਇੱਕ ਗਾਣਾ ਰਿਲੀਜ਼ ਹੋਇਆ, ਉਹ ਤੁਹਾਡੇ ਤੇ ਸਾਡੇ ਦਿਲਾਂ 'ਚ ਥਾਂ ਬਣਾ ਗਿਆ। ਮੈਂ ਗੱਲ ਕਰਨ ਲੱਗਾ ਸਿੱਧੂ ਮੂਸੇਵਾਲੇ ਦੀ। ਉਹਦੇ ਮਰਨ ਤੋਂ ਬਾਅਦ ਇੱਕ ਗੀਤ ਆਇਆ ਸੀ S+Y+L। S+Y+L ਕੀ ਆ, ਮੈਂ ਬਾਅਦ 'ਚ ਦੱਸਦਾ। ਉਹਦੇ ਵਿੱਚ ਉਹਨੇ ਇੱਕ ਜ਼ਿਕਰ ਕੀਤਾ ਸੀ, ਮੁੜ ਬਲਵਿੰਦਰ ਜਟਾਣਾ ਆਊ। ਸੁਣਿਆ ਤੁਸੀਂ ਬਹੁਤਿਆਂ ਨੇ ਗੀਤ। ਉਹ ਬਲ+ਵਿੰਦਰ ਸਿੰਘ ਜਟਾਣਾ ਕੌਣ ਆ, ਉਹਦੀ ਪੰਜਾਬ ਨੂੰ ਦੇਣ ਕੀ ਆ, ਉਹਦੀ ਪੰਜਾਬ ਦੀ ਮਿੱਟੀ ਨੂੰ ਦੇਣ ਕੀ ਆ? ਬਸ ਇੱਥੇ ਆਉਣਾ ਆਪਾਂ। ਗਾਉਣ ਵਾਲਾ ਬਹੁਤ ਅਸਰ ਕਰਦਾ ਵਾ, ਗਾਉਣ ਵਾਲਾ ਚੰਗਾ ਗਾਵੇ ਨਾ, ਅਸਰ ਕਰਦਾ ਵਾ, ਪਰ ਚੰਗਾ ਸਾਹਮਣੇ ਆਉਣ ਨਹੀਂ ਦੇਣਾ। ਸਿੱਧੂ ਮੂਸੇਵਾਲਾ ਲੱਖ ਮਾੜਾ ਹੋਵੇ, ਪਰ ਐਸ ਇੱਕ ਗੀਤ ਨੇ ਉਹਦੀ ਪੰਥਕ ਲੋਕਾਂ 'ਚ ਫਿਰ ਵੀ ਥਾਂ ਬਣਾ ਦਿੱਤੀ ਵੀ ਜਾਂਦਿਆਂ ਮਰਨ ਤੋਂ ਬਾਅਦ ਕੋਈ ਚੰਗਾ ਤੇ ਗਾ ਕੇ ਗਿਆ ਨਾ। ਪਰ ਸਿਸਟਮ ਵੇਖਿਓ ਤੁਹਾਨੂੰ ਖਿਲਾਰਦਾ ਕਿੱਥੇ ਆ। ਦਿਲਜੀਤ ਦੀ ਫਿਲਮ ਆਈ ਭਾਈ ਜਸਵੰਤ ਸਿੰਘ ਖਾਲੜੇ ਦੇ ਉੱਤੇ, ਪੰਜਾਬ 195। ਤੁਸੀਂ ਵੇਖੀ? ਰਿਲੀਜ਼ ਹੀ ਨਹੀਂ ਹੋਈ, ਵੇਖਣੀ ਤੁਸੀਂ ਕਿੱਥੋਂ ਆ? ਜੇ ਉਹ ਪੰਜਾਬੀ ਫਿਲਮ ਚੱਲਦੀ ਆ, تے ਤੁਹਾਡੇ ਕੱਲੇ ਕੱਲੇ ਬੱਚੇ ਨੂੰ ਪਤਾ ਲੱਗ ਜਾਣਾ ਸੀ ਕਿ ਸਿਸਟਮ ਨੇ 25,000 ਮੁੰਡਾ ਖਾੜਕੂ ਕਹਿ ਕੇ ਕਿੱਦਾਂ ਮਾਰਿਆ ਵਾ, ਕਿਉਂਕਿ ਲਿਸਟ ਬਣਾਈ ਆ ਭਾਈ ਜਸਵੰਤ ਸਿੰਘ ਖਾਲੜੇ ਨੇ। ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜੇ ਵਾਲੀ ਤੇ ਨਹੀਂ ਚੱਲਣ ਦਿੱਤੀ, ਉਸੇ ਦਿਲਜੀਤ ਕੋਲੋਂ ਚਮਕੀਲਾ ਬਣਵਾ ਦਿੱਤੀ। ਵੇਖੀ ਬਹੁਤਿਆਂ ਨੇ ਜਾ ਕੇ ਸਿਨੇਮਿਆਂ 'ਚ ਵੀ ਵੇਖੀ, ਮੋਬਾਈਲਾਂ ਤੇ ਵੀ ਡਾਊਨਲੋਡ ਕਰ ਕਰਕੇ ਵੇਖੀ। ਸਿਸਟਮ ਤੇ ਮੀਡੀਆ ਤੁਹਾਨੂੰ ਖਿਲਾਰਦਾ ਕਿੱਥੇ ਆ? ਅਜੇ ਤੇ ਉਹਨਾਂ ਚਮਕੀਲੇ ਦੀ ਬਣਵਾ ਕੇ ਤੁਹਾਡੇ ਕੋਲੋਂ ਤਾੜੀਆਂ ਮਰਵਾਈਆਂ। ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਕੋਲ ਬੇਅੰਤ ਸਿੰਘ ਦੇ ਨਾਂ ਦੇ ਤੇ KPS Gill ਦੀਆਂ ਫਿਲਮਾਂ ਬਣਾ ਕੇ ਵੀ ਉਹਨਾਂ ਤਾੜੀਆਂ ਮਰਵਾ ਲੈਣੀਆਂ ਵਾ, ਮਰਵਾ ਲੈਣੀਆਂ ਵਾ। ਉਹਨਾਂ ਨੂੰ ਪਤਾ ਹੈ ਕੌਮ ਫਿਲਮਾਂ ਚੋਂ ਪ੍ਰਚਾਰ ਲੱਭਣ ਲੱਗੀ ਆ। ਅੱਜ ਜਿੰਨੀਆਂ ਧਾਰਮਿਕ ਫਿਲਮਾਂ ਬਣ ਰਹੀਆਂ, ਗੁੱਸਾ ਨਾ ਕਰਿਓ, ਤੁਹਾਡੀ ਜੜ੍ਹੀਂ ਤੇਲ ਦੇਣ ਦਾ ਕੰਮ ਕਰਨ ਡਏ ਜੇ। ਅੱਜ ਜਿੰਨੇ ਐਕਟਰ ਫਿਲਮਾਂ ਬਣਾਉਣ ਡਏ ਧਾਰਮਿਕ, ਖਾਸ ਤੌਰ ਤੇ ਹਿਸਟੋਰੀਕਲ, ਹੁੱਬ ਕੇ ਕਹਿਣਗੇ ਆਪਣੀ ਪ੍ਰੈਸ ਰਿਪੋਰਟ ਦੇ ਵਿੱਚ, ਆਪਣੇ ਇੰਟਰਵਿਊ ਦੇ ਵਿੱਚ, ਅਸੀਂ ਸਿੱਖੀ ਦੇ ਪ੍ਰਚਾਰ ਲਈ ਤੁਰੇ ਆ। ਨੋਟ ਕਮਾਏ, ਵਿਊ ਲਏ, ਕਿਸੇ ਦੇ ਚਿਹਰੇ ਦੇ ਉੱਤੇ ਅਜੇ ਤੱਕ ਦਾੜ੍ਹਾ ਤੇ ਪ੍ਰਕਾਸ਼ ਨਹੀਂ ਹੋਇਆ ਇਹਨਾਂ ਦੇ ਵਿੱਚੋਂ। ਕੀ ਸਿੱਖਿਆ ਦੇਣਗੇ? ਵੇਖੋ, ਲਾਗ ਅੰਦਰੋਂ ਲੱਗੂਗੀ। ਜੇ ਤੁਹਾਡੀ ਕੌਮ ਸਿਨੇਮਿਆਂ ਚੋਂ ਪ੍ਰਚਾਰ ਲੱਭਣ ਲੱਗ ਪਈ ਨਾ, ਜਿੱਦਾਂ ਉਹਨਾਂ ਨੇ ਮਹਾਭਾਰਤ ਰਮਾਇਣ ਬਣਾ ਬਣਾ ਕੇ ਵਿਖਾ ਦਿੱਤੀ ਨਾ ਟੀਵੀਆਂ ਉੱਤੇ, ਉਹ ਦਿਨ ਦੂਰ ਨਹੀਂ ਜਦੋਂ ਟੀਵੀਆਂ ਉੱਤੇ ਆਮ ਤੁਹਾਡੇ ਗੁਰੂ ਤੇ ਤੁਹਾਡੇ ਸ਼ਹੀਦਾਂ ਦੇ ਤੇ ਬਾਬਾ ਦੀਪ ਸਿੰਘ ਵੀ ਬਣਾ ਕੇ ਵਿਖਾਇਆ ਕਰਨਗੇ। ਕੰਮ ਤੇ ਚੱਲ ਪਿਆ। ਖੰਡੇ ਵਾਹੁਣ ਵਾਲੀ ਕੌਮ, ਗੁੱਸਾ ਨਾ ਕਰਿਓ, ਸਾਡੀ ਇਹ ਚੱਲੀ ਬੜੀ ਸੀ ਕਲਿੱਪ, ਬਾਬਾ ਦੀਪ ਸਿੰਘ ਦੇ ਨਾਂ ਤੇ ਕੇਕ ਕੱਟਣ ਤੇ ਵੀ ਆ ਗਈ ਆ। ਕਟਾਇਆ ਸ਼ਹੀਦਾਂ ਵਾਲਿਆਂ ਨੇ ਸਾਹਮਣੇ ਖਿਲਾਰ ਕੇ। ਮਸਲਾ ਗੋਲਕ ਦਾ ਵਾ, ਨਹੀਂ ਰੋਕਦੇ ਪ੍ਰਬੰਧਕ ਜੀ। ਪ੍ਰੇਮੀ ਨਾ ਰੁੱਸ ਜਾਣ ਕਿਤੇ, ਪ੍ਰੇਮੀ ਜੜ੍ਹੀਂ ਤੇਲ ਦੇਈ ਜਾਣ, ਹੋਰ ਚੱਕ ਕੀ ਚਾਹੀਦਾ ਸਾਨੂੰ? ਉਹ ਕਾਹਦਾ ਪ੍ਰੇਮੀ ਹੈ ਜਿਹੜਾ ਮਰਿਆਦਾ ਦਾ ਘਾਣ ਕਰੀ ਜਾਊ? ਮੈਨੂੰ ਪਤਾ ਨਹੀਂ ਰੋਕਦੇ ਬਾਬੇ, ਨਹੀਂ ਰੋਕਦੇ ਸਾਧ, ਨਹੀਂ ਰੋਕਦੀ ਸ਼੍ਰੋਮਣੀ ਕਮੇਟੀ। ਮੈਂ ਡਿਊਟੀ ਕੀਤੀ ਸ਼੍ਰੋਮਣੀ ਕਮੇਟੀ ਸਿਸਟਮ 'ਚ, ਇਹ ਆਪਣੇ ਮੁਲਾਜ਼ਮ ਦੀ ਸੰਘੀ ਘੁੱਟ ਦੇਣਗੇ। ਨਾ, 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 ਪ੍ਰੇਮੀ ਨੂੰ ਕੱਖ ਨਾ ਕਿਹੋ। ਕਿੰਨਾ ਕੇਕ ਵੰਡਿਆ ਬਾਬੇ ਦੀਪ ਸਿੰਘ ਦੇ ਬੂਹੇ ਅੱਗੇ ਖਲੋ ਕੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲਾਉਣ ਵਾਲੀ ਕੌਮ 600-600 ਪਾਉਂਡ ਦਾ ਕੇਕ ਵੰਡਣ ਡਈ ਬੂਹੇ ਅੱਗੇ ਖਲੋ ਕੇ। ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ ਜਦਣ ਬਾਬਾ ਦੀਪ ਸਿੰਘ ਦੇ ਨਾਂ ਤੇ ਕੱਲਾ ਕੇਕ ਨਹੀਂ ਬਣੂਗਾ, ਮੋਮਬੱਤੀਆਂ ਵੀ ਜਗਣਗੀਆਂ ਤੇ ਬੋਲਣਗੇ ਉੱਚੀ ਉੱਚੀ, "Happy birthday to you Baba Deep Singh ji." ਜੇ ਨਾ ਕਹਿਣ ਤੇ ਇੱਥੇ ਘੇਰ ਲਿਓ ਮੈਨੂੰ ਜੋ। ਤੇ ਰਾਹ ਛੱਡਿਆ ਕਿਹਨਾਂ? ਤੁਸੀਂ, ਤੁਸੀਂ। ਜੇ ਪਹਿਲੇ ਦਿਨ ਹੀ ਗੁਰਦੁਆਰਿਆਂ 'ਚ ਲੰਗਰ ਸਾਦੇ ਰੱਖੇ ਹੁੰਦੇ, ਲੰਗਰ ਲੰਗਰ ਹੀ ਆ, ਭਾਵੇਂ ਦਾਲ ਫੁਲਕਾ ਹੋਵੇ, ਭਾਵੇਂ ਸਬਜ਼ੀ ਭਾਜੀ ਹੋਵੇ। ਅਸੀਂ ਲੰਗਰ ਟਿੱਕੀਆਂ ਦੇ ਵੀ ਲਾ ਤੇ, ਅਸੀਂ ਲੰਗਰ ਗੋਲ ਗੱਪਿਆਂ ਦੇ ਵੀ ਲਾ ਤੇ, ਅਸੀਂ ਲੰਗਰ ਪੀਜ਼ਿਆਂ ਦੇ ਵੀ ਲਾ ਤੇ, ਅਸੀਂ ਲੰਗਰ ਬਰਗਰਾਂ ਦੇ ਵੀ ਲਾ ਤੇ, ਕੋਲਡ ਡਰਿੰਕ ਟਰਾਲੀਆਂ ਭਰ ਭਰ ਕੇ ਲੰਗਰਾਂ 'ਚ ਲਿਆਂਦੀ ਜਾਣ ਡਈ ਆ। ਇਹ ਲੰਗਰ ਨਹੀਂ ਕਰ ਰਹੇ ਤੁਸੀਂ, ਲੰਗਰ ਦੇ ਨਾਂ ਦੇ ਉੱਤੇ ਜ਼ਬਾਨ ਦਾ ਚਸਕਾ ਰੱਖ ਲਿਆ ਅਗਲੇ ਬੰਨੇ। ਮੰਨ ਜੋ ਚਾਹੇ ਨਾ ਮੰਨ ਜੋ, ਮਾਰ ਏਦਾਂ ਵੱਜਣ ਡਈ ਆ।
ਉਸ ਗਾਣੇ ਵਿੱਚ ਸਿੱਧੂ ਮੂਸੇਵਾਲੇ ਨੇ
ਇੱਥੇ ਮੈਂ ਥੋੜ੍ਹਾ جیہا ਐਡ ਕਰਾਂਗਾ ਵੈਸੇ ਇੱਕ ਗੱਲ ਕਿ ਯਾਰ, ਲੰਗਰ ਬਾਬਾ ਗੁਰੂ ਨਾਨਕ ਜੀ ਤੋਂ ਸ਼ੁਰੂ ਹੋਇਆ ਸੀ। ਇਹ ਲੰਗਰ ਤੇ ਉਹ ਚੀਜ਼ ਹੋਣੀ ਚਾਹੀਦੀ ਨਾ ਜਿਹਦਾ ਫਾਇਦਾ ਹੋਵੇ, ਗਰੀਬ ਖਾਣਾ ਖਾਣ, ਲੇਕਿਨ ਉਹਦਾ ਨੁਕਸਾਨ ਨਾ ਹੋਵੇ। ਤੇ ਜਿਹੜੀਆਂ ਕੋਲਡ ਡਰਿੰਕਸ ਵਗੈਰਾ ਨੇ, ਇਹ ਤਾਂ ਡਾਇਰੈਕਟਲੀ ਨੁਕਸਾਨਦੇਹ ਹੈ, ਤੇ ਫਿਰ ਇਹ ਲੰਗਰ ਦਾ ਹਿੱਸਾ ਕਿਵੇਂ ਹੋ ਸਕਦੀ ਹੈ?
ਸਕਦਾ।
ਕੋਲਡ ਡਰਿੰਕਸ, ਗੋਲ ਗੱਪੇ ਹੋ ਗਏ।
ਮਤਲਬ ਜਿਹੜੀਆਂ ਚੀਜ਼ਾਂ ਨੁਕਸਾਨ ਦੇਣ ਤੁਹਾਨੂੰ, ਉਹਦਾ ਫਾਇਦਾ ਕੋਈ ਨਹੀਂ ਗਾ, ਬਲਕਿ ਉਲਟਾ ਨੁਕਸਾਨ ਹੈ। ਉਹ ਤੇ ਹੁਣ ਗੁਰੂਆਂ ਨੇ ਇਹ ਤੇ ਨਹੀਂ ਸੀ ਕਿਹਾ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਨੂੰ ਦਵੋ। ਉਹਨਾਂ ਨੇ ਤੇ ਲੰਗਰ ਤੋਂ ਮੁਰਾਦ ਸਿੰਪਲ ਖਾਣਾ ਜਿਹੜਾ ਹੈ, ਉਹਨੂੰ ਲੰਗਰ 'ਚ ਗਿਣਿਆ ਜਾ ਸਕਦਾ ਹੈ, ਬਲਕਿ ਇਹ ਕੋਲਡ ਡਰਿੰਕਸ ਤੇ ਯੇ ਵੋ ਤੇ ਮਤਲਬ ਇਹਨੂੰ ਤੇ ਲੰਗਰ ਦਾ ਹਿੱਸਾ ਨਹੀਂ ਬਣਾਇਆ ਜਾ ਸਕਦਾ ਨਾ।
ਇਹ ਹੈ ਵਾ اک مطلب کہ ਦਰਬਾਰ ਸਾਹਿਬ ਹੈਗੇ ਆ ਜਿੱਥੇ 10 ਰੁਪਏ ਦੀ ਨਾ ਕੋਕ ਦੀ ਬੋਤਲ ਮਿਲਦੀ ਆ۔ ਕੋਕ ਹੋਵੇ، ਫੈਂਟਾ ਹੋਵੇ، ਜਿਹੜੀ ਵੀ ਬੋਤਲ ਹੋਵੇ، 10 ਰੁਪਏ ਦੀ ਬੋਤਲ ਮਿਲਦੀ ਆ ਔਰ ਧੜਾ ਧੜ ਬੋਤਲ ਉੱਥੇ ਵਿਕਦੀ ਹੈਗੀ ਆ۔ ਮਤਲਬ ਉਹਨਾਂ
ਜ਼ਿਕਰ ਕੀਤਾ ਸੀ, ਮੁੜ ਬਲਵਿੰਦਰ ਜਟਾਣਾ ਆਊ। ਤੇ ਕਹਿੰਦੇ ਮੁੜ ਬਲਵਿੰਦਰ ਜਟਾਣੇ ਦੇ ਨਾਂ ਉੱਤੇ ਇੰਨੀ ਸਰਚ ਵੱਜੀ ਉਹਨਾਂ ਦਿਨਾਂ 'ਚ, ਲੋਕਾਂ ਨੇ ਗੂਗਲ ਤੇ ਜਾ ਜਾ ਕੇ ਵੇਖਿਆ ਵੀ ਕੌਣ ਜਟਾਣਾ ਵਾ। ਇੰਨੀ ਸਰਚ ਵੱਜੀ, ਇੰਨਾ ਪ੍ਰੈਸ਼ਰ ਪਿਆ, ਉਸ ਗਾਣੇ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਭਾਈ ਬਲ+ਵਿੰਦਰ ਸਿੰਘ ਜਟਾਣੇ ਦੀ ਫੋਟੋ ਅਜਾਇਬ ਘਰ 'ਚ ਲਾਈ ਸੀ। ਉਸ ਤੋਂ ਪਹਿਲਾਂ ਫੋਟੋ ਇਹਨਾਂ ਵੀ ਨਹੀਂ ਸੀ ਲਾਈ, ਇਹਨਾਂ ਵੀ ਨਹੀਂ ਸੀ ਲਾਈ, ਮਾਫ ਕਰਿਓ। ਜਟਾਣੇ ਨਾਂ ਦੇ ਦੋ ਪਿੰਡ ਆ, ਇੱਕ ਚਮਕੌਰ ਸਾਹਿਬ ਲਾਗੇ ਤੇ ਇੱਕ ਖਮਾਣੋ ਲਾਗੇ। ਜਿਹੜਾ ਚਮਕੌਰ ਸਾਹਿਬ ਲਾਗੇ ਜਟਾਣਾ ਪਿੰਡ ਆ, ਉਸ ਜਟਾਣੇ ਪਿੰਡ ਦੇ ਵਿੱਚ ਰਾਮਗੜ੍ਹੀਏ ਪਰਿਵਾਰ 'ਚ ਇੱਕ ਮੁੰਡੇ ਦਾ ਜਨਮ ਹੋਇਆ, ਨਾਂ ਰੱਖਿਆ ਗਿਆ ਬਲਵਿੰਦਰ ਸਿੰਘ। ਪਹਿਲੀ ਵਾਰੀ ਪੁਲਿਸ ਨੇ ਉਹਨੂੰ ਇਹਦੇ ਕਾਲਜ ਚੋਂ ਚੁੱਕਿਆ ਸੀ। ਕੀ ਕੀਤਾ ਇਹਨੇ? ਇਹਨੇ ਅਖੰਡ ਪਾਠ ਕਰਵਾਇਆ ਸੀ ਉੱਥੇ, ਕਥਾ ਕੀਤੀ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ, ਉਦੋਂ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ। ਪਹਿਲੀ ਵਾਰੀ ਪੁਲਿਸ ਨੇ ਇਹਨੂੰ ਇਹਦੇ ਕਾਲਜ ਵਿੱਚੋਂ ਚੁੱਕਿਆ, ਦੋਸ਼ ਇਹ ਲੱਗਾ ਇਹ ਕਾਲਜ ਵਿੱਚ ਅਖੰਡ ਪਾਠ ਕਰਾਉਂਦਾ ਹੈ। ਜਦੋਂ ਪੁਲਿਸ ਇਹਨੂੰ ਚੁੱਕ ਕੇ ਲੈ ਗਈ ਨਾ ਭਾਈ ਜਟਾਣੇ ਨੂੰ, ਟੱਬਰ ਦਾ ਮਾੜਾ ਮੋਟਾ ਹੱਥ ਪੈਂਦਾ ਸੀ, ਪਿੰਡ ਦੀ ਪੰਚਾਇਤ ਦਾ ਹੱਥ ਪੈਂਦਾ ਸੀ, ਮੁੰਡਾ ਛਡਾ ਲਿਆ ਏ। ਤੁਹਾਡੇ ਚੋਂ ਸ਼ਹਿਰੀਆਂ ਨੂੰ ਸ਼ਾਇਦ ਘੱਟ ਪਤਾ ਹੋਵੇ, ਪਰ ਜਿਹੜੇ ਤੁਹਾਡੇ ਠੇਠ ਪਿੰਡਾਂ ਚੋਂ ਆਏ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਹੋਊਗਾ। 84 ਤੋਂ ਲੈ ਕੇ 95 ਤੱਕ ਪੁਲਿਸ ਦੀਆਂ ਜਿਪਸੀਆਂ ਪਿੰਡਾਂ 'ਚ ਹਰਲ ਹਰਲ ਫਿਰਦੀਆਂ ਸੀ। ਜਿਹੜਾ ਮੁੰਡਾ ਇੱਕ ਵਾਰੀ ਜਿਪਸੀ 'ਚ ਬਹਿ ਗਿਆ, ਜਿਹਦੇ ਟੱਬਰ ਦਾ ਜ਼ੋਰ ਪੈ ਗਿਆ, ਪੰਚਾਇਤ ਦਾ ਜ਼ੋਰ ਪੈ ਗਿਆ, ਮੁੰਡਾ ਲੱਭ ਜੂਗਾ। ਨਹੀਂ ਤੇ ਲੋਕਾਂ ਨੇ ਜਿਪਸੀਆਂ 'ਚ ਮੁੰਡੇ ਬਹਿੰਦੇ ਵੇਖੇ ਸੀ, ਉਤਰਦਾ ਕੋਈ ਨਹੀਂ ਸੀ ਵੇਖਿਆ। ਕਿਤੇ ਨਾ ਕਿਤੇ ਮੁਕਾਬਲਾ ਬਣ ਜਾਂਦਾ ਸੀ ਉਹਦਾ, ਨਕਲੀ ਮੁਕਾਬਲਾ। ਹਰੀਕੇ ਤੋਂ ਦੋ ਨਹਿਰਾਂ ਡੱਕੀਆਂ ਜਾਂਦੀਆਂ ਰਾਜਸਥਾਨ ਨੂੰ ਪਾਣੀ ਦੀਆਂ। ਕਦੀ ਰਾਜਸਥਾਨ ਵੀ ਹੱਥ ਖੜ੍ਹੇ ਕਰ ਗਿਆ ਸੀ। ਪੰਜਾਬੀਓ, ਇੰਨੇ ਬੰਦੇ ਰੁੜ੍ਹ ਰੁੜ੍ਹ ਆਉਂਦੇ ਤੁਹਾਡੇ ਵਾਲੇ ਪਾਸਿਓਂ, ਅਸਲ 'ਚ ਰੁੜ੍ਹ ਕੇ ਨਹੀਂ ਸੀ ਆਉਂਦੇ, ਰੋੜ੍ਹ ਕੇ ਘੱਲੇ ਜਾਂਦੇ ਸੀ। ਸਿਸਟਮ ਇੱਥੇ ਆ ਕੇ ਮਾਰ ਮਾਰਦਾ ਸੀ। ਭਾਈ ਜਟਾਣਾ ਹੁਣ ਖਾੜਕੂ ਸਫਾਂ 'ਚ ਆ ਗਿਆ, ਕਿਉਂਕਿ ਪੁਲਿਸ ਰੋਜ਼ ਆਉਣ ਲੱਗ ਪਈ, ਕੁੱਟਣ ਲੱਗ ਪਈ, ਬਾਪੂ ਨੂੰ ਗਾਲਾਂ, ਮਾਂ ਨੂੰ ਗਾਲਾਂ। ਭਾਈ ਜਟਾਣਾ ਖਾੜਕੂ ਸਫਾਂ 'ਚ ਰਲ ਗਿਆ। ਤਿੰਨ ਨਿਯਮ ਉਹਨੇ ਆਪਣੀ ਜਥੇਬੰਦੀ ਵਾਸਤੇ ਸੈੱਟ ਕੀਤੇ, ਤੁਹਾਡੇ ਲਈ ਸੁਣਨ ਵਾਲੇ ਆ। ਭਾਈ ਜਟਾਣੇ ਨੇ ਆਪਣੀ ਜਥੇਬੰਦੀ ਦੇ ਖਾੜਕੂਆਂ ਨੂੰ ਆਖਿਆ, ਬਹਾਦਰੋ, رستے چ ترے جاندے دا کسے دا موٹر سائیکل، سکوٹر، وہیکل نہیں کھوہیا جاوے گا۔ دوجی گل، جس گھر چ کھاڑکوآں نے جا کے جل پانی چھکنا اے، سپیشل طور تے کوئی منگ نہیں کرنی وی ساڈے لئی آہ لیاؤ، ਸਾਡੇ ਲਈ ਆਹ لیاؤ۔ جو بنا دینا، پہلی برکی ٹبر نوں کھواؤنی اے تے باقی آپ چھک لینا اے۔ تیجی گل آہ بڑی ضروری سی، جیہدے کر کے کھاڑکو لوکاں دے دلاں تے راج کردے سی۔ تیجی گل پتا کی سی؟ سرسری نگاہ پے جاوے کسے دے گھر بیٹھیاں بیٹھیاں تے دو واری پے جاوے، تن واری پے جاوے، کسے دی دھی بھین ول کوئی کھاڑکو یودھا نگاہ چک کے نہیں ویکھے گا۔ تے اج دیاں سرکاراں، اج دے لیڈر ایہنوں پتا کی کہندے آ؟ اہے جی کالا دور۔ اوہ کالا ਦੌਰ ਸੀ۔ ہن تسیں آپے حساب لا لو وی کالا دور کیہڑا۔ ایتھے چٹا ایں وکن ڈیا جیویں پرچون دیاں دکاناں تے سودا وکن ڈیا۔ کی سسٹم نوں نہیں پتا؟ آہ تہاڈے لاگے وکن ڈیا نا، آہ ساری اوہ پٹی جاندی اوتھوں تک۔ جے نہیں وکدا تے تد کہہ دیو۔ چٹا رج کے وکے، لیڈراں نے تے آپے چٹا دور کہنا۔ لال بتی والیاں گڈیاں چ بھاں بھاں کردا جدوں نشہ وکوگا، اوہناں دے بھا دا ایہہ چٹا دور آ۔ وی نظارے بجھے آ۔ مڑ کے پتا نہیں پیر لگنے کہ نہیں لگنے۔ 5 سالاں چ اینے کو نوٹ کٹ جو کہ مڑ کے تن پیڑھیاں کم کرن دی لوڑ نہ پوے۔ اوہناں نوں کوئی مطلب نہیں تہاڈیاں ماواں دے پت روڑیاں تے رل کے مر جان، بھیناں دے بھرا روڑیاں ਤੇ ਰੁਲ ਕੇ ਮਰ جان۔ کی علاقے دے SHO نوں، علاقے ਦੇ منشی نوں، SSP نوں جاں MLA، MP نوں نہیں پتا ہوندا وی میرے ایریے چٹا وکدا؟ ایہہ لوکاں نوں کہن گے، تسیں دسو، ساڈی مدد کرو۔ تسیں تنخواہاں کاہدیاں کٹدے جے وی لوکاں نوں جتی کو جتی کرا کے تے فیر چنگے رہنا تسیں۔ تنخواہاں تسیں لو، پہل تہانوں کرنی پینی آ۔ معاف کریو، اج پنجاب برود دے ڈھیر تے بیٹھا، کوئی منے چا نہ منے، منے چا نہ منے، برود دے ڈھیر ਤੇ بیٹھے آں۔ اوہ گل نہیں رہی پنجاب دے اندر جیہڑی کدی پنجاب دے اندر گل ہویا کردی سی۔ جہازاں دے جہاز بھر کے تسیں باہر کڈھے، اگلیاں نے اوداں ای موڑ دتے آ۔ ساڈے مکھ منتری صاحب دا اج بیان آیا، اہے جی ایہہ نا پنجاب نوں بے عزت کرن واسطے تے تد امرتسر جہاز اتارن ڈئے۔ بیان ایہہ نہیں سی دینا چاہیدا۔ بیان پتا کی دینا چاہیدا سی؟ ساڈے لئی بڑی شرم دی گل آ، اسیں اپنی جوانی نوں سانبھ نہیں سکے تے ساڈی جوانی دو نمبر چ باہر بھجی تے اگلیاں نے بنھ بنھ کے ایدھر نوں سٹے۔ بیان آہ چاہیدا سی۔ بیان تسیں الٹ دے تا۔ جدوں تسیں نہیں سی بنے، اودن تسیں آہندے سی جہازاں دے جہاز بھر کے ایدھر آؤن گے، پر تہاڈے بیان وچ غلطی سی۔ تسیں ایہہ نہیں دسیا وی اگلے ہتھکڑیاں بنھ بنھ کے ایدھر سٹن گے۔
پنجاب دی جوانی ہسدی وسدی باہر جا کے سسٹم دی بھیٹ چڑھ گئی۔ ایہدے چ دوشی کون آ؟ ساڈے اپنے۔ اگے چلو، ہن بھائی جٹانے دی گل کریے آپاں۔ جدوں بھائی جٹانا کھاڑکو صفاں چ آیا نا، تے بھائی جٹانے نے بڑے بڑے کم کیتے، یودھیاں نوں نال لے کے، سوربیراں نوں نال لے کے۔ اوہناں دناں وچ اندرا گاندھی نے اک نہر دا ٹک لایا، جیہنوں کہندے SYL، جیہڑا گیت موسے والے نے گایا۔ S دا مطلب ہے ستلج، Y دا مطلب ہے یمنا، L دا مطلب ہے لنک۔ یعنی کہ پنجاب دی بربادی دا مڈھ بنھن واسطے دریا ستلج دا پانی چک کے جمنا ਚ ਪਾਇਆ ਜਾਊ۔ ایہو کم سی نا؟ اندرا گاندھی نے بہت پنجاب نال دھروہ کمایا، ایہہ گل مننی پؤگی۔ نہر دا ٹک لایا اندرا گاندھی نے تے 75% نہر بھلا بنائی کنہاں اوہڑی؟ کرسی کتھوں تک دماغ لاؤندی۔ جدن نہر دا پہلے دن ٹک لگا سی نا، ساڈے پنتھکاں نے اوہ نہر روکن واسطے دھرنا لایا سی۔ میں پنتھکاں دا ناں نہیں لینا، تسیں آپے سمجھو میں پنتھک کنہاں نوں کہن ڈیا۔ سمجھ گئے نا؟ ہاں، اوہناں پنتھکاں نے دھرنا لایا سی تے جدوں سرکار بنی، 75% نہر اوہناں پنتھکاں دی مہربانی آ۔ اوہ پنتھک جیہڑے کدی اکال ਤਖਤ ਦੇ ویہڑے 'ਚ کھلو ਕੇ منے آ وی ਮੁੰਡੇ ਮਰਵਾਏ ਅਸੀਂ، ਬੇਅਦਬੀ ਕਰਵਾਈਆਂ ਅਸੀਂ، ਅਸੀਂ ਆਹ ਵੀ ਕਰਵਾਇਆ، ਅਸੀਂ ਆਹ ਵੀ ਕਰਵਾਇਆ۔ ਪੰਥ ਨੇ ਯਾਰ تہاڈے ਤੇ کنا بھروسہ کیتا سی، تسیں ਪੰਥ
اچھا یار، ایہہ نا واقعی بڑی مطلب ਪੰਜਾਬੀ اپنی قوم جدوں اپنے وچ غدار ہوندے نیں نا، اودوں مار پیندی آ۔
مار پیندی اودوں آ۔
جدوں تہاڈے اپنے چ غداری
اپنے اندر جیہڑے غدار اوہی مرواؤندے ہمیشہ۔
صحیح گل آ۔
تاریخ کھول کے دیکھ لو، جیہڑیاں جیہڑیاں وڈیاں حکومتاں جدوں زیادہ عرصے توں بعد جدوں ختم ہوئیاں وا، اوہناں دے جیہڑے نال دے آ، اوہناں دی غداری دی وجہ توں ہی اوہ ہارے نیں، باقی تاں کوئی چکر نہیں۔
باقی بھائی گرپرتاپ سنگھ جیہڑے نیں، اوہ اوہی گل کردے پئے سن کہ کس طرح مطلب چیزاں جیہڑیاں نیں ہوئیاں اور کیویں ہر چیز جیہڑی اے، تسیں ایہہ ویکھ لو کہ پانی جیہڑا پنجاب دا چوری کیتا گیا، ہر چیز جیہڑی اے پنجاب، اوہ یار 84 توں 95 تک تسیں کوئی وی نوجوان، ایہناں دا اک ایہہ سی کہ کوئی وی نوجوان سکھ، پنجابی ایہہ نہیں ہونا چاہیدا زندہ رکھنا۔ تے اوہناں نے کیویں فیر اودوں ختم کیتا آپریشن۔ بہہ جاندے سن، کوئی قدرتی جیہڑا آہندے نیں کہ جیہدا ہتھ پیندا سی تے اوہ آ جاوے، لیکن باقی ایہہ سی کہ بہندا تے تسیں ویکھو گے، باقی اتردا نہیں تسیں ویکھنا، اوہ فیر گیا، ختم ہو گیا۔
کہندے نیں کہ کنے نوجوان تسیں آندے پئے آ اودھر وچ رڑھ رڑھ کے۔
اوہ روڑھے جاندے سیگے۔
پنجاب ولوں کہندے ਬੜੇ ਬੰਦੇ ਰੁੜ੍ਹ ਰੁੜ੍ਹ آ رہے آ۔ اوہ جو جعلی پولیس مقابلہ کرنا ہیگا وا، مار مار کے سٹنے کتھے سی؟
بہت مقابلے۔
نہر وچ روڑھی جاندے سیگے۔ اوہناں واسطے اک باڈیاں سیگیاں، لیکن اوہ کنے گھراں دے چراغ، آسرے اوہناں نے ختم کر دتے سیگے، وڈھ دتے سیگے۔
باقی اوس دور نوں کالا دور کہنا تے ہن چٹا دور، واقعی ہن چٹا ویچن ڈیا نا تے چٹا دور
چٹا۔ لال گڈیاں، لال بتیاں دے وچ مطلب ایہہ ہے کہ سرکاری گڈیاں دے وچ ہی وکن ڈیا۔ ہاں، تاں ہور
سرکار توں بغیر کون کر سکدا؟
لیکن اوس دور چ جاناں دی قیمت پنجابیاں واسطے سب توں ودھ کے سیگی۔ کھان پین دی قیمت، اک دوجے دے آئے گئے دی قیمت، قدر بہت زیادہ سیگی۔
اودوں چیزاں ایہہ نیں کہ تسیں ایہہ ویکھ لو کہ جیہڑی ظلم دی اک داستان لکھی گئی سی، اوہ کسے توں لکی چھپی نہیں گی۔ تے تسیں، اچھا، اوہناں نے فلماں دی گل کیتی شروع دے وچ، سٹارٹ دے وچ کہ اک دھارمک فلماں جیہڑیاں نیں بنن ڈئیاں نیں تے مطلب اوہناں نے تھوڑا اوہدے اگینسٹ مطلب گل کیتی کہ نہیں، کہ تہاڈے کولوں جو مرضی۔ ویکھو، اک چیز ہے، اگر دھارمک ویڈیو فلم بنی ہے اور اوہ ریئلٹی بیسڈ بنی ہے کہ جو اودوں ہویا سی اوہی اوہدے چ وکھایا گیا ہے، تے I think اوہ تے اک پازیٹو چیز ہے نا، اوہ تے اک پازیٹو چیز ہے۔
بالکل۔
لیکن ایہہ دیکھو نا کہ تسیں اک عام کریکٹر نوں تسیں کس کریکٹر دے نال ملا رہے ہو۔
اوہ چیز صحیح ہے۔ اوہ تے اسیں وی ویکھیا کہ بہت سارے سکھ دھرم ਦੇ وچ تسیں ویکھ لوو کہ اوہناں دیاں جیہڑیاں فلماں نیں، اوہناں دے وچ اوہ کریکٹرز جیہڑے نیں، جیہڑے بہت پاک ہستیاں نیں، اوہناں نوں مطلب اوہ نہیں شو وی نہیں کراؤندے۔ اور اوہناں دی وائس یا اوہ وی آپاں چار صاحبزادے فلم ویکھی سی، گرو گوبند سنگھ جی ہوناں دی اوہناں نے وائس پوری وچ نہیں آئی۔
نہیں دیکھی۔
مطلب کسے بندے نوں اختیار نہیں دتا۔ اوہ اینیمیٹڈ فلم سی اور اس طرح اگر اوہ دوسری مطلب اینیمیٹڈ فلم نہ ہوندی تے شاید اوہ فلم بناندے ہی نہ، کیونکہ اوہ گرو گوبند ਸਿੰਘ ਜੀ نوں وی کوئی کریکٹر، کسے کریکٹر نوں اوہناں دا رول نہیں سن دے سکدے۔
جے ہوندا وی تے اوہناں نے کسے بندے دا فیس ریویل ہی نہیں سی کرنا۔
فیس نہیں سی ریویل کرنا، بالکل، اگر کوئی کریکٹر کردا وی تے۔
ہاں جی، بالکل۔
اور ایہدے اتے اک فلم میں ویکھی ہے، سنت جرنیل ਸਿੰਘ بھنڈرانوالے توں ریلیٹڈ فلم سی، فلم دا ناں ذہن چوں نکل گیا، تسیں کمنٹ کر دیو۔ اوہدے وچ اوہناں دا فیس نہیں وکھایا گیا پوری فلم دے وچ۔ اچھا۔ پوری فلم چ اوہناں دی صرف وائس جیہڑی اک کسے کریکٹر نے دتی ہے، لیکن اوہناں دا فیس نہیں وکھایا گیا۔ اوہ میں پچھیا سی بھراواں نوں کہ یار ایہہ پورا فیس کیوں نہیں اوہناں دا وکھایا؟ تے اوہ آہندے سن کہ کل نوں ایہہ کوئی نشہ کردا ہے، کوئی وی چیز، کوئی وی کرائم، تے اوہ فیر آکھنا کہ اس کر کے مطلب کہ اوہ اس کر کے فیس جیہڑا نا اوہ نہیں اس فلم چ تے اس طرح ہی فلماں جیہڑیاں نیں اوہ بالکل عکاسی کردیاں نیں۔
بھائی، بڑیاں چیزاں دیکھنیاں پیندیاں۔
اج کل دی یوتھ فلماں دے اتوں بڑی انسپائر اور بڑی ایہہ چیز ہوندے آ۔ ظاہر ہے اسیں وی ہوندے آں، سانوں وی اگر کوئی چیز اسیں پڑھی ہے تے اوہدے نالوں زیادہ ਸਾਨੂੰ مووی دے وچ اگر ویکھ لیندے آں تے اوہ زیادہ اٹریکٹ کردی ہے کہ ہاں یار ایہہ کریکٹر سی، ایویں سی، ایویں سی۔ جیویں کہ مستانے فلم آئی، مستانے اسیں ویکھی۔ اوہ اج کل اکال فلم نوں لے کے کافی جیہڑا ہے اوہ چلن ڈیا۔
مزے دی گل، مزے دی گل، میں کل اکال فلم دیکھنی شروع کرن لگا سیگا، ٹھیک آ، سٹارٹ چ دیکھیا، ایہہ پنجابی چ آ گئی آ کہ اردو چ ہی آ؟
ਪਤਾ ਨਹੀਂ, ਮੈਂ ਹਲੇ ਵੇਖੀ ਨਹੀਂ ਗੀ।
ਮੈਂ ਨਹੀਂ ਦੇਖੀ نا، میں وی دیکھی سی۔ میں اردو چ دیکھ کے نا میں فیر بند کر تی، سکپ کر تی۔ تھوڑی جیہی دیکھی سی، جدوں نا کچھا پھولدے ہیگے، کچھیرا اوہناں دا پھولدے ہیگے آ، اوہ مینوں ہن یاد آیا وا کہ ہری سنگھ نلوا دا نام اوہناں نے لیا سی، لیکن اوہناں دا مینوں بیک گراؤنڈ دا نہیں پتا سی۔ آہ ہن دیکھیا نا، پتا لگا۔
پچھلی ویڈیو ویکھی۔
پچھلی ویڈیو جیہڑی آپاں دیکھی ہیگی کہ ہری سنگھ نلوا صاحب جیہڑے سیگے، اوہ مطلب کہ نا اوہ جیہڑا ہوندا اوہناں دا اوتھے کہہ لو یار جیہڑا قلعہ ہوندا وا، قلعہ دے اتے جدوں اوہناں دا کچھیرا پھول دیندے آ نا تے پٹھان جیہڑے ہیگے دیکھ کے ڈر جاندے، "اوئے بھائی زندہ وا ہالے وی، بھجو ایتھوں۔"
باقی
مطلب اوہناں دے نہیں جاندے ہیگے اٹیک۔
اکال فلم، اکال ہی میں ویکھی، میں مستانے ویکھی سی اور مستانے بہت سوہنی فلم اوہناں نے اوتھوں بنائی سی۔
اکال، ہاں بالکل۔
اچھا۔ مستانے فلم بہت چنگی بنائی سی مطلب۔ تے اکال دا ہن مینوں نہیں آئیڈیا، لیکن ایہہ ہے کہ اگر تے اوہ ریئلٹی ਦੇ ਉੱਤੇ آ، جو ہویا سی، جیویں ہویا سی، اوویں وکھایا جان ڈیا۔ لیکن ہاں، تسیں کریکٹر جیہڑے نیں، اج کل اینیمیشن دا دور ہے، تسیں نہ بناؤ، لیکن کئی بندے فیر اس توں وی اعتراض کردے نیں کہ یار اک ساڈے مہان ہیرو یودھے نیں تے اسیں اوہناں دے ہن کارٹون تے اوہ چیزاں بنا کے وکھائیے لوکاں نوں۔
لیکن اوہدے چ ایموشن جڑدے نہیں ہیگے۔ اینیمیٹڈ ਦੇ وچ ایموشن جڑدے نیں لیکن گھٹ۔ ریئلٹی ਦੇ وچ جدوں مطلب کسے نوں فٹ لگدا ہیگا وا یا کسے نوں گردن اتاردے ہیگے، پر فیل ہوندا یار کنا گہرا کٹ لگا وا، پڑھیا کچھ ہوندا، دیکھن چ کچھ۔
چلو، باقی ہر بندے دی اپنی رائے آ۔ بالکل۔ تے آپاں اگلی ویڈیو ਦੇ وچ حاضر ہونے آں جی، تے رکھو اپنا خیال۔